ਜਰਨੈਲ ਉਹਨੂੰ ਨਹੀਂ ਕਹਿੰਦੇ ਜਿਹੜਾ ਜੰਗ ਦੇ ਮੈਦਾਨ ਵਿੱਚ ਵੀ ਲੜਨਾ ਜਾਣਦਾ ਆ। ਇਹ ਤੇ ਖੂਬੀਆਂ ਬੰਦੇ ਕੋਲ ਸਰੀਰ ਕਰਕੇ ਆ ਜਾਂਦੀਆਂ, ਪਰ ਜਰਨੈਲ ਦੇ ਹੋਰ ਵੀ ਗੁਣ ਬੜੇ ਆ। ਜਰਨੈਲ ਜ਼ੁਬਾਨ ਕਿੰਨੀ ਮਿੱਠੀ ਬੋਲਦਾ ਵਾ, ਜਰਨੈਲ ਧੀਆਂ ਭੈਣਾਂ ਦੀ ਇੱਜ਼ਤ ਕਿੰਨੀ ਕੁ ਕਰਦਾ ਵਾ, ਜਰਨੈਲ ਬਜ਼ੁਰਗਾਂ ਦੀ ਇੱਜ਼ਤ ਕਿੰਨੀ ਕਰਦਾ। ਕਈ ਇੱਥੇ ਛਿੱਤਰ ਦੇ ਜ਼ੋਰ ਨਾਲ ਜਰਨੈਲ ਬਣੇ ਆ, ਉਹ ਲੋਕਾਂ ਦੇ ਦਿਲ ਨਹੀਂ ਜਿੱਤ ਸਕੇ, ਪਰ ਕਈਆਂ ਨੇ ਲੋਕਾਂ ਦੇ ਦਿਲ ਜਿੱਤ ਕੇ ਜਰਨੈਲੀਆਂ ਪ੍ਰਾਪਤ ਕੀਤੀਆਂ, ਉਹ ਲੋਕਾਂ ਦੇ ਦਿਲਾਂ ਚੋਂ ਕਦੀ ਕੱਢੇ ਨਹੀਂ ਜਾ ਸਕਦੇ। ਇਸ ਕਰਕੇ ਦਿਲਾਂ 'ਚ ਰਾਜ ਕਰਨਾ ਸਿੱਖੋ। ਪੈਸੇ ਦੇ ਜ਼ੋਰ ਨਾਲ ਪਿੰਡ ਤੇ ਰਾਜ ਕਰਨਾ ਸੌਖਾ ਵਾ, ਇਲਾਕੇ ਤੇ ਰਾਜ ਕਰਨਾ ਸੌਖਾ ਵਾ, ਪਰ ਜਿੱਦਣ ਪਟਾਕਾ ਪੈ ਗਿਆ ਨਾ, ਲੋਕਾਂ ਨੇ ਮੜ੍ਹੀ ਤੇ ਖਲੋ ਕੇ ਕਹਿਣਾ ਵੀ ਗੰਦ ਗਲੋਂ ਲੱਥ ਗਿਆ। ਪਰ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਰਾਜ ਕੀਤਾ ਹੋਊਗਾ, ਜਿਨ੍ਹਾਂ ਨੇ ਕਿਸੇ ਦਾ ਦਿਲ ਜਿੱਤਿਆ ਹੋਊਗਾ, ਉਹਦਾ ਘਰ ਵੀ ਛੋਟਾ ਹੋ ਸਕਦਾ ਵਾ, ਗੱਡੀ ਛੋਟੀ ਹੋ ਸਕਦੀ ਆ, ਪੈਸੇ ਪਤਾ ਨਹੀਂ ਜੇਬ 'ਚ ਹੈਗੇ ਕਿ ਨਹੀਂ ਹੈਗੇ, ਪਰ ਜਿਹਨੇ ਕਿਸੇ ਦਾ ਦਿਲ ਜਿੱਤ ਲਿਆ, ਉਹਦੇ ਜਾਣ ਤੋਂ ਬਾਅਦ ਲੋਕੀ ਕਹਿੰਦੇ ਹੁੰਦੇ ਇਹਦੇ ਵਰਗਾ ਬੰਦਾ ਦੁਨੀਆ ਤੇ ਹੈ ਹੀ ਕੋਈ ਨਹੀਂ ਸੀ। ਆਹ ਤੇ ਕਮਾਈ ਅਸਲ ਵਿੱਚ ਕਮਾਈ ਕੋਠੀਆਂ ਕਾਰਾਂ ਨਹੀਂ ਆ, ਕਮਾਈ ਜ਼ਮੀਨ ਭਾਂਡਾ ਨਹੀਂ ਆ। ਹੁਣ ਇੱਕ ਗੱਲ ਮੈਂ ਤੁਹਾਨੂੰ ਕਹਿ ਦਿਆਂ, ਸਤਿਕਾਰਯੋਗ ਭੈਣਾਂ ਬੈਠੀਆਂ ਜੇ, ਗੁਰੂ ਕੀ ਬਾਣੀ ਦਾ ਇੱਕ ਸ਼ਬਦ ਆ, ਬੰਦਾ ਮਰ ਜੇ ਔਰਤ ਕਦੀ ਨਹੀਂ ਰੋਂਦੀ, ਔਰਤ ਕਦੀ ਨਹੀਂ ਰੋਂਦੀ। ਹੁਣ ਇਹ ਔਰਤ ਤੁਹਾਡੇ ਵੱਲ ਹੱਥ ਨਹੀਂ ਸੀ ਕੀਤਾ ਅਸਲ 'ਚ। ਆਪਾਂ ਰੋਜ਼ ਪੜ੍ਹਦੇ ਨਾ, ਖਸਮ ਮਰੈ ਤਾਂ ਨਾਰ ਨਾ ਰੋਵੈ, ਖਸਮ ਮਰ ਜੇ ਨਾਰ ਨਹੀਂ ਰੋਂਦੀ। ਉੱਥੇ ਨਾਰ ਕਿਹਨੂੰ ਕਿਹਾ ਗਿਆ? ਨਾਰ ਕਿਹਾ ਗਿਆ ਪ੍ਰਾਪਰਟੀ ਨੂੰ, ਘਰ ਵਾਲੀ ਨੂੰ ਨਹੀਂ ਕਿਹਾ ਇੱਥੇ, ਇੱਥੇ ਪ੍ਰਾਪਰਟੀ ਨੂੰ ਕਿਹਾ। ਤੁਸੀਂ ਕਦੀ ਵੇਖਿਆ ਬੰਦਾ ਮਰ ਜੇ ਤੇ ਪਲਾਟ ਰੋਣ ਡਏ ਹੋਣ ਮਗਰ? ਕਦੀ ਕਿਸੇ ਨੇ ਸੁਣਿਆ ਵੀ ਪਲਾਟ ਬੜੇ ਰੋਏ? ਤੁਸੀਂ ਕਦੇ ਸੁਣਿਆ ਵੀ ਬੰਦਾ ਮਰ ਗਿਆ ਤੇ ਉਹ ਜਿਹੜੀ ਹਾਈਵੇ ਤੇ ਪੈਲੀ ਲੱਗਣ ਡਈ ਉਹ ਬੜੀ ਉੱਚੀ ਉੱਚੀ ਰੋਣ ਡਈ ਸੀ ਰਾਤੀ? ਕਦੀ ਕਿਸੇ ਨੇ ਸੁਣਿਆ ਕਿ ਬੰਦਾ ਮਰ ਜੇ ਤੇ ਅਲਮਾਰੀ 'ਚ ਪਿਆ ਸੋਨਾ ਚਾਂਦੀ ਵੀ ਰੋਇਆ ਹੋਵੇ? ਕਦੀ ਕਿਸੇ ਨੇ ਸੁਣਿਆ ਬੰਦਾ ਮਰ ਜੇ ਤੇ ਬੈਂਕ 'ਚ ਪਈ ਮਾਇਆ ਵੀ ਕਦੀ ਰੋਈ ਹੋਵੇ? ਦੌਲਤ ਨੂੰ ਪਤਾ ਵਾ ਵੀ ਇੱਕ ਮਰਿਆ ਵਾ, ਚਾਰ ਖਸਮ ਨਵੇਂ ਆ ਜਾਣੇ ਆ। ਜੇ ਇੱਕ ਭਾਊ ਦੇ ਦੋ ਮੁੰਡੇ ਹੋਏ, ਉਹਨੂੰ ਪਤਾ ਇੱਕ ਮਰਿਆ, ਦੋ ਖਸਮ ਨਵੇਂ ਤਿਆਰ ਆ, ਉਹ ਮਰੂਗਾ ਗਾਂਹ ਨਵਾਂ ਖਸਮ ਆ ਜਾਣਾ ਵਾ। ਦੌਲਤ ਬੰਦੇ ਦੀ ਸਭ ਤੋਂ ਵੱਡੀ ਜਾਇਦਾਦ ਨਹੀਂ। ਹਾਂ, ਦੌਲਤ ਬਿਨਾਂ ਗੁਜ਼ਾਰਾ ਨਹੀਂ, ਕੰਮ ਪੈਸੇ ਨਾਲ ਹੀ ਹੋਣੇ ਆ, ਘਰਦਿਆਂ ਵੀ ਪੈਸੇ ਹੀ ਪੁੱਛਣੇ ਬੰਦੇ ਨੂੰ ਗਏ ਨੂੰ। ਪਰ ਬੰਦੇ ਦੀ ਸਭ ਤੋਂ ਵੱਡੀ ਜਾਇਦਾਦ ਇਹ ਆ ਕਿ ਉਹਦੇ ਮਰਨ ਤੋਂ ਬਾਅਦ ਕਿੰਨੇ ਸਾਲ ਉਹ ਲੋਕਾਂ ਦੇ ਦਿਲਾਂ 'ਚ ਚੰਗੇ ਰੂਪ 'ਚ ਜੀਂਦਾ ਰਹਿੰਦਾ ਵਾ। ਸਭ ਤੋਂ ਵੱਡੀ ਜਾਇਦਾਦ ਇਹੋ ਹੀ ਆ ਕਿ ਸਿਵਿਆਂ ਨੂੰ ਤੁਰਿਆ ਜਾਂਦਾ ਇਕੱਠ ਦੱਸਦਾ ਵਾ ਵੀ ਬੰਦੇ ਨੇ ਕਮਾਈ ਕੀ ਕੀਤੀ ਜ਼ਿੰਦਗੀ ਦੇ ਵਿੱਚ, ਬੰਦੇ ਦਾ ਇਕੱਠ ਦੱਸੇ ਮਗਰ ਤੁਰਿਆ ਜਾਂਦਾ। ਇਸ ਕਰਕੇ ਦੁਨੀਆ ਦੀ ਭੱਜ ਦੌੜ ਅੰਦਰ ਕਿਸੇ ਦਾ ਦਿਲ ਜਿੱਤੋ ਜੇ ਜਿੱਤਿਆ ਜਾਂਦਾ ਹੈ। ਦੋ ਚੰਗੇ ਬੋਲ ਬੋਲਦੇ ਹੋ, ਮੱਥੇ ਤੇ ਤਿਊੜੀ, ਹਰ ਵਕਤ ਸਾੜਾ, ਹਰ ਵਕਤ ਈਰਖਾ, ਹਰ ਵਕਤ ਕਹਿਰ ਦੇ ਭਾਂਬੜਾਂ 'ਚ ਮੱਚੀ ਜਾਣਾ, ਇਹ ਸਾਡੇ ਖੂਨ 'ਚ ਨਹੀਂ। ਆ ਸਮਾਗਮਾਂ 'ਚ ਸੰਗਤ ਘੱਟ ਕਿਉਂ ਭਲਾ? ਨਿਰਾ ਹੰਕਾਰ, ਨਿਰਾ ਕਬੈੜ।
ਵੀ ਉਹ ਵੀ ਗਏ ਹੋਣੇ ਆ, ਅਸੀਂ ਕਿਉਂ ਜਾਈਏ? ਜਦੋਂ ਸਾਡੇ ਮਹੱਲੇ ਮੇਲਾ ਹੋਊ ਅਸੀਂ ਜਾਵਾਂਗੇ। ਇਹ ਉਹਨਾਂ ਦੇ, ਅਸੀਂ ਤਾਂ ਮੇਲੇ ਮਹੱਲਿਓ ਮਹੱਲੀ ਕਰਕੇ ਬੈਠੇ ਆ। ਜੇ ਨਹੀਂ ਕੀਤੇ ਤੇ ਫਿਰ ਦੱਸ ਦਿਓ, ਭਾਊ ਜਤਿੰਦਰ ਸਿੰਘ ਦਾ ਰੋਜ਼ ਵਾਹ ਪੈਂਦਾ ਸਮਾਗਮਾਂ ਦੇ ਵਿੱਚ। ਇੱਕ ਈਰਖਾ ਵਾ ਅੰਦਰ ਵੀ ਉਹ ਬੰਦੇ ਅੱਗੇ ਲੱਗੇ ਹੋਣੇ ਆ, ਸਾਨੂੰ ਨਹੀਂ ਪੁੱਛਿਆ, ਅਸੀਂ ਮੇਲੇ 'ਚ ਨਹੀਂ ਜਾਣਾ, ਅਸੀਂ ਸਮਾਗ। ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਆਹ ਸੋਚ ਲੈ ਕੇ ਬਹੂਗਾ, ਉਹਨੇ ਭਾਵੇਂ ਗਰਾਹੀ ਸਾਰੇ ਪਿੰਡ ਤੋਂ ਜ਼ਿਆਦੀ ਹੋਵੇ ਤੇ ਝੋਲੀ ਖਾਲੀ ਲੈ ਕੇ ਜਾਊਗਾ। ਰੁਪਈਏ 50 ਵੀ ਦਿੱਤੇ ਹੋਣਗੇ ਤੇ ਜੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਅੱਗੇ ਬੈਠਾ ਵੇਂਹਦਾ ਹੋਊਗਾ, ਪਤਾ ਨਹੀਂ ਕਿੰਨੀਆਂ ਕੁ ਬਰਕਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਉਹਦੀ ਝੋਲੀ 'ਚ ਪਾ ਦੇਣੀਆਂ ਵਾ। ਕਿਉਂਕਿ ਧਰਤੀ ਬਾਬੇ ਬੁੱਢੇ ਦੀ ਆ ਨਾ। ਬਾਬਾ ਬੁੱਢਾ ਸਾਹਿਬ ਕਿੰਨਾ ਕੁ ਦੂਰ ਆ ਤੁਹਾਡੇ ਤੋਂ ਕਦੇ? ਅੱਖਾਂ ਨੂੰ ਬੰਦ ਕਰਕੇ ਤੇ ਸੋਚੋ, ਕਦੀ ਇਹਨਾਂ ਇਲਾਕਿਆਂ ਵਿੱਚ ਬਾਬਾ ਬੁੱਢਾ ਵੀ ਨਿੱਕੇ ਨਿੱਕੇ ਹਾਣੀਆਂ ਨਾਲ ਖੇਡਦਾ ਰਿਹਾ ਹੋਊਗਾ। ਐਸ ਏਰੀਏ ਦਾ ਇੱਕ ਇੱਕ ਕਤਰਾ ਮਿੱਟੀ ਦਾ ਜ਼ਰਾ ਵੀ ਚੁੱਕ ਕੇ ਮੱਥੇ ਤੇ ਲਾਉਣ ਵਾਲਾ ਵਾ, ਕਿਉਂਕਿ ਇੱਥੇ ਬੂੜੇ ਤੋਂ ਬੁੱਢਾ ਬਣਿਆ ਸੀ ਕੋਈ, ਤੇ ਬੁੱਢਾ ਵੀ ਐਸਾ ਬਣਿਆ ਰਹਿੰਦੀ ਦੁਨੀਆ ਤੱਕ ਸਾਰੀ ਦੁਨੀਆ ਸਜਦੇ ਕਰੂਗੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ। ਆ ਕਮਾਈ ਆ ਬਾਬੇ ਬੁੱਢੇ ਨੇ, ਕਿਹੜੀ PhD ਕੀਤੀ ਆ ਕਿ ਬਾਬਾ ਬੁੱਢਾ ਸਾਹਿਬ ਕਦੇ ਯੂਨੀਵਰਸਿਟੀ ਚੋਂ ਪੜ੍ਹਿਆ ਸੀ? ਬਾਬੇ ਬੁੱਢਾ ਸਾਹਿਬ ਦੇ ਕਿਹੜੇ ਟਰੱਕ ਚੱਲਣ ਡਏ ਸੀ? ਬਾਬਾ ਬੁੱਢਾ ਸਾਹਿਬ ਦੀਆਂ ਕਿਹੜੀਆਂ ਫਰਮਾਂ ਚੱਲਣ ਡਈਆਂ ਸੀ? ਪਰ ਦਿਲ ਜਿੱਤੇ, ਤੇ ਦਿਲ ਵੀ ਕਿਹਦਾ ਜਿੱਤਿਆ? ਗੁਰੂ ਨਾਨਕ ਦਾ। ਦਿਲ ਜਿੱਤਿਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਦਿਲ ਜਿੱਤਿਆ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ। ਰਹਿੰਦੀ ਦੁਨੀਆ ਤੱਕ ਬਾਬਾ ਬੁੱਢਾ ਸਾਹਿਬ ਦੇ ਘਰ ਦੀਆਂ ਜੋਤਾਂ ਜਗਦੀਆਂ ਰਹਿਣਗੀਆਂ, ਲੋਕ ਸਜਦੇ ਆ ਕੇ ਕਰਦੇ ਰਹਿਣਗੇ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੈਂ ਗੱਲ ਕਰ ਰਿਹਾ ਸਾਂ ਨਿਹਾਲ ਸਿੰਘ ਅਟਾਰੀ ਵਾਲੇ ਦੀ, ਜਿੱਥੇ ਉਹਦੀ ਜ਼ਮੀਨ ਜਾਇਦਾਦ ਬਹੁਤ ਆ, ਉਹ ਜਰਨੈਲ ਬਹੁਤ ਤਗੜਾ ਵਾ। ਹੁਣ ਉਹਦੀ ਜ਼ਬਾਨ ਤੇ ਸੱਚ ਵੇਖੋ ਕਿੰਨਾ ਵਾ। ਉਹ ਪਿੰਡ ਵਣੀਏ ਕੇ ਆ ਗਿਆ, ਲੋਪੋਕੇ ਚੁਗਾਵੇਂ ਦੇ ਨਾਲ ਹੀ ਪਿੰਡ ਆ ਵਣੀਏ ਕੇ। ਪਿੰਡ ਵਣੀਏ ਕੇ ਆ ਗਿਆ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਵਾਸਤੇ। ਤੇ ਸ਼ੇਰੇ ਪੰਜਾਬ ਦੀ ਹਾਲਤ ਇੰਨੀ ਮਾੜੀ, ਡਾਕਟਰ ਵੈਦ ਹਕੀਮ ਕਹਿੰਦੇ ਤੂੰ ਨਹੀਂ ਮਿਲ ਸਕਦਾ। ਕਹਿੰਦੇ ਕਿਉਂ? ਕਹਿੰਦੇ ਉਹਨੂੰ ਤਾਪ ਇੰਨਾ ਚੜ੍ਹਿਆ ਵਾ, ਕਈ ਦਿਨ ਹੋ ਗਏ, ਸਰੀਰ ਮਿੱਟੀ ਹੋ ਗਿਆ ਸ਼ੇਰੇ ਪੰਜਾਬ ਦਾ। ਇੱਥੋਂ ਤੱਕ ਡਰ ਆ ਕਿ ਸ਼ੇਰੇ ਪੰਜਾਬ ਪਤਾ ਨਹੀਂ ਰਿਕਵਰੀ ਕਰੇ ਕਿ ਨਾ ਕਰੇ। ਹੁਣ ਨਿਹਾਲ ਸਿੰਘ ਅਟਾਰੀ ਵਾਲਾ ਕਹਿਣ ਲੱਗਾ ਮੈਨੂੰ ਇੱਕ ਵਾਰੀ ਮਿਲਾ ਦਿਓ ਬਸ। ਸਰਦਾਰ ਨਿਹਾਲ ਸਿੰਘ ਅਟਾਰੀ ਵਾਲਾ ਆਇਆ, ਸ਼ੇਰੇ ਪੰਜਾਬ ਦੀਆਂ ਅੱਖਾਂ ਬੰਦ ਸੀ, ਉਹਦੇ ਹੂੰਗਣ ਦੀ ਆਵਾਜ਼ ਬਾਹਰ ਤੱਕ ਜਾ ਰਹੀ ਸੀ, ਇੰਨੀ ਮਾੜੀ ਹਾਲਤ 'ਚ ਸੀ। ਪਰ ਨਿਹਾਲ ਸਿੰਘ ਅਟਾਰੀ ਵਾਲੇ ਨੇ ਪਰਕਰਮਾ ਕੀਤੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਪਰਕਰਮਾ ਕਰਕੇ ਤੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ, ਸ਼ੇਰੇ ਪੰਜਾਬ ਦੀ ਅਜੇ ਕੌਮ ਨੂੰ ਬੜੀ ਲੋੜ ਆ, ਮੇਰੀ ਅਰਦਾਸ ਆ ਕਿ ਸ਼ੇਰੇ ਪੰਜਾਬ ਠੀਕ ਕਰਕੇ ਪੰਥ ਦੀ ਸੇਵਾ ਕਰਦੇ।
ਤੇ ਜੇ ਕੋਈ ਇਹਨੂੰ ਨੁਕਸ ਲੱਗਾ ਵਾ, ਜੇ ਕਿਸੇ ਦੀ ਜਾਨ ਚਾਹੀਦੀ ਆ, ਨਿਹਾਲ ਸਿੰਘ ਅਟਾਰੀ ਵਾਲਾ ਹਾਜ਼ਰ ਆ। ਕਹਿੰਦੇ ਨਿਹਾਲ ਸਿੰਘ ਅਟਾਰੀ ਵਾਲਾ ਇੰਨੀ ਅਰਦਾਸ ਕਰਕੇ ਪਿੰਡ ਅਟਾਰੀ ਆਇਆ, ਜਦਣ ਸ਼ੇਰੇ ਪੰਜਾਬ ਠੀਕ ਹੋ ਕੇ ਮੰਜੇ ਤੋਂ ਉੱਠਿਆ, ਨਿਹਾਲ ਸਿੰਘ ਅਟਾਰੀ ਵਾਲਾ ਉਦਣ ਦੁਨੀਆ ਛੱਡ ਕੇ ਪੱਕੇ ਤੌਰ ਤੇ ਜਾ ਚੁੱਕਾ ਸੀ। ਉਹਦੀ ਬਿਮਾਰੀ ਆਪਣੇ, ਇਹ ਬਾਣੀ ਦੀਆਂ ਬਰਕਤਾਂ ਨੇ। ਤਰਕਸ਼ੀਲ ਬੰਦਾ ਜੋ ਮਰਜ਼ੀ ਆਖੀ ਜਾਵੇ, ਇਦਾਂ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ ਹੈ। ਭਗਤਾਂ ਨੇ ਰੱਬ ਇਸੇ ਤਰ੍ਹਾਂ ਹੀ ਵੱਸ ਚ ਕੀਤਾ ਵਾ, ਡੋਰੀਆਂ ਪ੍ਰੇਮ ਦੀਆਂ ਪਾ ਕੇ। ਹੁਣ ਉਸ ਨਿਹਾਲ ਸਿੰਘ ਅਟਾਰੀ ਵਾਲੇ ਦਾ ਇੱਕ ਪੋਤਿਆ ਸਰਦਾਰ ਸ਼ਾਮ ਸਿੰਘ ਅਟਾਰੀ, ਇੱਥੇ ਲੈ ਕੇ ਆਉਣਾ ਸੀ ਮੈਂ ਤੁਹਾਨੂੰ। ਸਰਦਾਰ ਸ਼ਾਮ ਸਿੰਘ ਅਟਾਰੀ ਉਹ ਜਰਨੈਲ ਆ, ਜਦਣ ਕੌਮ ਉੱਤੇ ਸਭ ਤੋਂ ਜ਼ਿਆਦਾ ਬਿਪਤਾ ਦੇ ਦਿਨ ਪਏ, ਉਦਣ ਉਹ ਬੰਦਾ ਮਨ ਮੁਟਾਵ ਭੁਲਾ ਕੇ ਤੇ ਕੌਮ ਦੇ ਵਾਸਤੇ ਜੂਝਿਆ ਸੀ। ਅੱਜ ਬਿਪਤਾ ਦੇ ਦਿਨਾਂ ਚੋਂ ਕੌਮ ਲੰਘ ਰਹੀ ਆ, ਪਰ ਇੱਥੇ ਡਫਲੀਆਂ ਤਾਂ ਵੀ ਆਪੋ ਆਪਣੀਆਂ ਵੱਜਣ ਡਈਆਂ ਵਾ। ਕੀ ਹੋਇਆ ਅਕਾਲ ਤਖਤ ਸਾਹਿਬ, ਕੀ ਹੋਇਆ ਕੇਸਗੜ੍ਹ ਸਾਹਿਬ, ਕੀ ਹੋਇਆ ਥੋੜੇ ਦਿਨਾਂ ਦੇ ਵਿੱਚ ਕੌਮ ਦੇ ਨਾਲ, ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਕੱਲੀ ਕੱਲੀ ਗੱਲ ਦਾ ਪਤਾ ਵਾ। ਪਰ ਇੱਕ ਗੱਲ ਪੱਕੀ ਆ, ਪੰਥ ਦਾ ਮਿਹਣਾ ਨਾ ਕੋਈ ਲੈ ਕੇ ਬਹਿ ਜਿਓ। ਬੇਨਤੀ ਮੇਰੀ ਆ ਸੰਪਰਦਾਵਾਂ ਨੂੰ, ਬੇਨਤੀ ਮੇਰੀ ਆ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ, ਬੇਨਤੀ ਮੇਰੀ ਆ ਟਕਸਾਲਾਂ ਨੂੰ, ਬੇਨਤੀ ਮੇਰੀ ਆ ਨਿਹੰਗ ਸਿੰਘ ਜਥੇਬੰਦੀਆਂ ਨੂੰ, ਜੇ ਅੱਜ ਨਾ ਤੁਸੀਂ ਕੌਮ ਨੂੰ ਸਿਰ ਜੋੜ ਕੇ ਬਹਿਣ ਦਾ ਹੌਕਾ ਦਿੱਤਾ, ਇਹ ਹੱਥਾਂ ਨਾਲ ਦਿੱਤੀਆਂ ਮੁੜ ਕੇ ਮੂੰਹ ਨਾਲ ਵੀ ਨਹੀਂ ਸਾਡੇ ਕੋਲੋਂ ਖੁੱਲਣੀਆਂ, ਕਿਉਂਕਿ ਸਿਸਟਮ ਨੇ ਜਿੱਥੇ ਲਿਆ ਕੇ ਸਾਡੀ ਕੌਮ ਨੂੰ ਖਿਲਾਰਨਾ ਸੀ ਖਿਲਾਰ ਦਿੱਤਾ। ਅੱਜ ਜਥੇਦਾਰ ਕੁਲਦੀਪ ਸਿੰਘ ਨੇ ਦੀ ਤਾਜਪੋਸ਼ੀ ਹੋਈ ਗੜਗੱਜ ਸਾਹਿਬ ਦੀ, ਸਮਾਂ ਨਹੀਂ ਸੀ ਬਦਲਣਾ ਚਾਹੀਦਾ। ਚਲੋ ਮੇਰੀ ਵਧਾਈ ਹੈ ਜਥੇਦਾਰ ਨੂੰ, ਮੁਬਾਰਕ ਹੈ ਭਾਈ, ਤੁਸੀਂ ਪੰਥ ਦੀ ਸੇਵਾ ਚੜ੍ਹਦੀ ਕਲਾ ਨਾਲ ਕਰੋ, ਤੁਸੀਂ ਪੰਥ ਦੀ ਸੇਵਾ ਨਿਰਸਵਾਰਥ ਹੋ ਕੇ ਕਰੋ। ਪਰ ਟਾਈਮ ਬਦਲ ਦਿੱਤਾ, ਇਹਦੇ ਚ ਇਹਦਾ ਮਤਲਬ ਇਹ ਵੀ ਲੀਡਰਾਂ 'ਚ ਕਿਤੇ ਨਾ ਕਿਤੇ ਕਾਣੋ ਹੈਗੀ ਸੀ ਨਾ। ਲੀਡਰ ਚਾਹੁੰਦੇ ਸੀ ਵੀ ਕੁਝ ਨਾ ਕੁਝ ਵਾਪਰ ਜਾਂਦਾ, ਕੁਝ ਨਾ ਕੁਝ ਹੋ ਜਾਂਦਾ। ਚਲੋ ਚੰਗੀ ਗੱਲ ਹੈ, ਟਕਰਾਅ ਜੇ ਹੁੰਦਾ ਤੇ ਮਾੜੀ ਗੱਲ ਸੀ। ਜਲੂਸ ਸਾਡਾ ਹੀ ਅੱਗੇ ਬਥੇਰਾ ਨਿਕਲਿਆ, ਹੋਰ ਜ਼ਿਆਦਾ ਨਿਕਲ ਜਾਣਾ ਸੀ।